ਹਾਂਜੀ ਕਿਸਾਨ ਭਰਾਵੋ, ਬਾਈ ਆਹ ਜਿਹੜੀ ਤੁਸੀਂ ਕਣਕ ਦੀ ਵੈਰਾਈਟੀ ਦੇਖ ਰਹੇ ਹੋ ਨਾ, ਇਹ ਨਿਊਟਰੀਐਂਟਾ ਬੀਜ ਕੰਪਨੀ ਦਾ ਇਹ ਬੀਜ ਆ, ਨਿਊਟਰੀਐਂਟਾ ਸੀਡ ਦਾ NW 1000, ਤੇ ਜਿਹਨੂੰ ਭਰਾਵੋ ਕਿਸਾਨ ਵੀਰ ਹਜ਼ਾਰੀ ਦੇ ਨਾਮ ਨਾਲ ਕਹਿੰਦੇ ਹੈਗੇ। ਆਪਾਂ ਜੰਡਿਆਲਾ ਗੁਰੂ ਦੇ ਵਿੱਚ ਜਹਾਂਗੀਰ ਪਿੰਡ ਦੇ ਵਿੱਚ ਖੜ੍ਹੇ ਆਂਗੇ, ਜਿੱਥੇ ਆਪਣੇ ਨਾਲ ਸਾਹਮਣੇ ਕਿਸਾਨ ਵੀਰ ਹੈ। ਬਾਈ, ਕਿੰਨੀ ਤਰੀਕ ਨੂੰ ਇਹਦੀ ਬਿਜਾਈ ਕੀਤੀ ਸੀ?
ਇਹ 20 ਦਸੰਬਰ ਨੂੰ ਕੀਤੀ ਹੈ।
20 ਦਸੰਬਰ ਨੂੰ?
ਹਾਂਜੀ।
ਠੀਕ ਹੈ, ਤੇ ਉਦੋਂ ਬਾਈ ਠੰਡ ਬੜੀ ਪੈਂਦੀ ਹੈ, ਫਿਰ ਵੀ ਹੋ ਗਈ ਹਰੀ?
ਬਹੁਤ ਵਧੀਆ ਹੋ ਗਈ।
ਵਾਹ ਜੀ ਵਾਹ, ਕਿਆ ਬਾਤ ਹੈ। ਅਸਲ 'ਚ ਗੱਲ ਕੀ ਹੈ ਨਾ ਬਾਈ, ਐਡੀ ਤਕੜੀ ਕੰਪਨੀ ਦਾ ਬੀਜ ਹੈਗਾ ਤੇ ਹਰਾ ਤਾਂ ਬਾਈ ਹੋਣਾ ਹੀ ਸੀ, ਕਿਉਂ ਕੰਪਨੀ ਦੇ ਬਹੁਤ ਵਧੀਆ ਵਧੀਆ ਬੀਜ ਆਉਂਦੇ ਆ ਬਾਈ। ਹਾਂਜੀ। ਹਾਂ, ਤਕੜੇ ਕੰਪਨੀ ਦੇ ਆਉਂਦੇ ਆ ਬੀਜ। ਤੇ ਭਰਾਵੋ ਤੁਸੀਂ ਐਂ ਦੇਖੋ, ਇਹਦੀ ਹਾਈਟ ਵਗੈਰਾ ਦੇਖੋ, ਜਿਵੇਂ ਬਾਈ ਖੜ੍ਹਾ ਗਾ, ਦੇਖ ਲਓ ਲੱਕ ਲੱਕ ਤੱਕ ਆਉਂਦੀ ਆ, ਤੂੜੀ ਵੀ ਇਹਦੇ ਨਾਲ ਚੰਗੀ ਬਣਦੀ ਆ। ਸਭ ਤੋਂ ਵੱਡੀ ਗੱਲ ਕੀ ਆ ਵੀ ਘੱਟ ਸਮੇਂ ਦੀ ਵੈਰਾਈਟੀ ਹੈਗੀ, ਇਹਨੂੰ ਤੁਸੀਂ ਲੋਹੜੀ ਤੋਂ ਮਗਰੋਂ ਵੀ ਬਾਈ ਬਿਜਾਈ ਕਰ ਸਕਦੇ ਹੋ। ਬਹੁਤ ਸੋਹਣਾ ਦੇਖੋ ਭਰਾਵੋ, ਟਿਲਰਿੰਗ ਵਗੈਰਾ ਹੋਰ ਇਸ ਹਿਸਾਬ ਤੇ ਬਹੁਤ ਸੋਹਣੀ ਹੋਈ ਆ ਬਾਈ। ਮੈਂ ਕਹਿੰਦਾ ਵੀ ਤੁਸੀਂ ਜਿਹੜੇ ਵੀ ਵੀਰਾਂ ਨੇ ਘੱਟ ਸਮੇਂ ਵਾਲੀਆਂ ਵੈਰਾਈਟੀਆਂ ਲਾਉਣੀਆਂ ਨੇ ਨਾ ਕਣਕ ਦੀਆਂ, ਤਾਂ ਤੁਸੀਂ NW 1000 variety ਆ ਬਾਈ ਇਹ, ਇਹ ਜ਼ਰੂਰ ਭਰਾਵੋ ਅਜਮਾ ਕੇ ਦੇਖਿਓ। ਬਹੁਤ ਸੋਹਣਾ ਬਾਈ ਇਹਦਾ ਜਿਹੜਾ ਰਿਜ਼ਲਟ ਹੈ ਉਹ ਆਉਣਾ। ਤੇ ਬਾਕੀ ਉੱਪਰ ਕੰਪਨੀ ਦਾ ਨੰਬਰ ਵਗੈਰਾ ਦਿੱਤਾ ਪਿਆ ਤੇ ਪੈਕਟ ਦੀ ਫੋਟੋ ਲਾਈ ਵੀ ਆ, ਜ਼ਿਆਦਾ ਜਾਣਕਾਰੀ ਲਈ ਬਾਈ ਉਹਨਾਂ ਨਾਲ ਸੰਪਰਕ ਕਰ ਸਕਦੇ ਹੋ।